ਆ ਗਿਆ।
ਦੋ ਚੈਨਲ ਆ ਰਹੇ।
ਹਾਂਜੀ। ਹੋ ਜਾਓ ਅੱਗੇ, ਅੱਗੇ ਹੋ ਜਾਓ ਮਾੜੇ ਜਿਹੇ। ਹਾਂ, ਦਿਖਾਓ ਤੁਸੀਂ, ਬਾਹਰ ਕੱਢੋ ਇਹਨੂੰ, ਦਿਖਾਓ। ਹਾਂਜੀ।
ਨਵਾਂ ਨਿਕਲ ਰਿਹਾ।
ਆ ਜਾਓ।
ਤੁਹਾਡੇ ਤੋਂ ਬਾਅਦ ਫਿਰ ਉੱਧਰ ਨੂੰ ਜਾਵਾਂ।
ਅੰਕਲ, ਇੱਕ ਮਿੰਟ ਆਇਓ ਹਾਂ ਇੱਥੇ।
ਮੈਂ ਇਹ ਦੂਸਰੇ ਲੋਟ ਦੇ ਨੇ ਜੀ। ਇਹਨਾਂ ਨੂੰ ਅਸੀਂ ਨੀਲੇ ਰੰਗ ਦੀ ਰੱਸੀ ਬੰਨ੍ਹੀ ਹੈ ਤੇ ਇਹ ਤਕਰੀਬਨ 1 ਮਹੀਨੇ ਦੇ ਹੋ ਗਏ ਆ। 40 ਦਿਨ ਹੋਰ ਲੈਣਗੇ ਤੇ ਫਿਰ ਇਹਦੀ ਕਟਾਈ ਸ਼ੁਰੂ ਹੋ ਜਾਏਗੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। BBC news ਵਾਲੇ ਆਏ ਨੇ ਤੇ ਉਹ ਕਹਿ ਰਹੇ ਸੀ ਕਿ ਗਾਈਡੈਂਸ ਤੁਹਾਨੂੰ। ਮੈਂ ਕਿਹਾ ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਇਹ ਠੀਕ ਹੈ, ਮਤਲਬ ਦੁਬਾਰਾ ਆਉਣਗੇ? ਅੱਛਾ ਜੀ। ਜਿਹੜੇ ਨਾ, ਅੱਛਾ ਜੀ। ਹਾਂ।
ਮੈਂ ਕੋਈ ਉਹ ਨਹੀਂ ਚਾਹੀਦਾ ਕਿ ਉਹ ਪੋਸਟਿੰਗ ਹੀ ਹੋਏ। ਕਰਾਇਓ ਮੇਰੀ ਗੱਲ।
ਹਾਂ, ਡਾਕਟਰ ਸਾਹਿਬ।
ਹੈਲੋ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਮੈਂ ਗੁਰਪ੍ਰੀਤ ਚਾਵਲਾ ਬੋਲ ਰਿਹਾ। ਮੈਂ ਤੇ ਐਜ਼ ਐਕਸਪਰਟ।
ਖੇਤੀ ਦਾ ਮੈਨੂੰ ਸ਼ੌਂਕ ਵੀ ਸੀ ਤੇ 5 ਸਾਲ ਪਹਿਲਾਂ ਮੈਂ ਆਪਣੇ ਘਰ ਵਿੱਚ ਕੇਲੇ ਲਗਾ ਕੇ ਥੋੜ੍ਹੇ ਉਹਨਾਂ 'ਤੇ ਟਰਾਈ ਵੀ ਕੀਤੀ ਕਿ ਇੱਥੇ ਫਲ ਆ ਸਕਦਾ ਜਾਂ ਨਹੀਂ ਆ ਸਕਦਾ ਪੰਜਾਬ ਵਿੱਚ, ਤੇ ਘਰ ਵਿੱਚ ਬਹੁਤ ਵਧੀਆ ਫਲ ਆਇਆ ਸੀ ਤੇ ਉਸ ਤੋਂ ਪ੍ਰੇਰਿਤ ਹੋ ਕੇ ਮੈਂ ਇਹ ਖੇਤੀ ਕੀਤੀ। ਪਹਿਲਾਂ ਅਸੀਂ ਕਣਕ ਝੋਨਾ ਲਗਾਉਂਦੇ ਸੀ ਇੱਥੇ, ਨਾਲ ਹਲਦੀ ਲਗਾਉਂਦੇ ਸੀ ਤੇ 1 ਏਕੜ ਹਲਦੀ ਲੱਗੀ ਮੇਰੇ ਕੋਲ ਤੇ 3 ਏਕੜ ਮੇਰੇ ਕੋਲ ਕੇਲਾ ਲੱਗਿਆ। ਕਿ ਆਪਾਂ ਜੇ ਇੱਕ ਟਰਾਈ ਕਰਕੇ, ਰਿਸਕ ਲੈ ਕੇ ਤੇ ਇਹ ਖੇਤੀ ਕਰੀਏ ਤੇ ਜੇ ਅਸੀਂ ਕਾਮਯਾਬ ਹੋ ਜਾਂਦੇ ਹਾਂ ਤੇ ਸਾਡੇ ਵੱਲ ਵੇਖ ਕੇ ਹੋਰ ਵੀ ਕਿਸਾਨ ਇਸ ਖੇਤੀ ਕਰਨਗੇ।
ਤੇ ਆਪਾਂ ਪੰਜਾਬ ਨੂੰ ਖੁਸ਼ਹਾਲ ਕਰਾਂਗੇ, ਪਾਣੀ ਦਾ ਬਚਾਅ ਕਰਾਂਗੇ। ਪਾਣੀ ਪਿਛਲੇ ਸਾਲ ਜੁਲਾਈ ਵਿੱਚ ਸ਼ੁਰੂ ਕੀਤੀ ਸੀ ਇਹ, ਤੇ ਇਸ ਵਾਰ ਫਲ ਲੱਗਿਆ ਹੁਣ। ਹੁਣ ਫਲ ਉਸ ਤਰ੍ਹਾਂ ਔਸਤਨ ਮੈਂ ਮਤਲਬ ਕਿ ਪਹਿਲਾਂ ਜਿਹੜਾ ਸਰਵੇ ਕੀਤਾ ਹੈ, ਉਹਦੇ ਵਿੱਚ ਇਸ ਤਰ੍ਹਾਂ ਕਿ 1600 ਬੂਟਾ 1 ਕਿੱਲੇ ਦਾ ਲੱਗਦਾ ਤੇ ਇਹਦੇ ਵਿੱਚ 20 ਤੋਂ 25 ਕਿੱਲੋ, 28 ਕਿੱਲੋ ਤੱਕ ਫਲ ਦਿੰਦਾ ਇੱਕ ਪੌਦਾ। ਤੇ 6-7 ਲੱਖ ਦੇ ਕਰੀਬ 1 ਏਕੜ ਦੇ ਵਿੱਚੋਂ ਆਮਦਨ ਹੈਗੀ ਇਹਦੀ। ਤੇ ਇਹਦਾ ਖਰਚਾ ਹੈਗਾ 1 ਲੱਖ ਰੁਪਇਆ ਸਾਲ ਦਾ, ਮਤਲਬ ਇੱਕ ਫਸਲ ਦਾ। ਤੇ 3 ਸਾਲ ਜਾਂ 4 ਸਾਲ ਇਹ ਫਸਲ ਚੱਲਦੀ ਹੈ। ਇਹ ਸਾਨੂੰ ਕੋਈ ਨਹੀਂ ਆਈ ਲਗਾਉਣ ਵਿੱਚ। ਪਹਿਲਾਂ ਮੈਂ ਦੇਖਿਆ ਸੀ, ਰੋਪੜ ਜ਼ਿਲ੍ਹੇ ਵਿੱਚ ਗਏ ਸੀ ਆਪਾਂ, ਤੇ ਉੱਥੇ ਲੱਗਿਆ ਹੋਇਆ, ਮਾਛੀਵਾੜੇ ਦੇ ਲਾਗੇ ਲੱਗਿਆ, ਲੁਧਿਆਣੇ ਲੱਗਿਆ ਹੋਇਆ ਕੇਲਾ। ਤਕਰੀਬਨ 100-150 ਏਕੜ ਵਿੱਚ ਪੰਜਾਬ ਵਿੱਚ ਖੇਤੀ ਹੋ ਰਹੀ ਹੈ ਇਹਦੀ, ਤੇ ਉਹ ਖੇਤੀ ਕਰ ਰਹੇ, ਕਾਮਯਾਬ ਨੇ ਖੇਤੀ ਵਿੱਚ ਉਹ। ਐਗਰੀਕਲਚਰ ਵੱਲੋਂ ਵੀ ਕਾਫੀ ਮਤਲਬ ਕਿ ਮਦਦ ਮਿਲਦੀ ਹੈ ਕਿ ਉਹ ਵੀ ਉਤਸ਼ਾਹਤ ਕਰਦੇ ਆ। ਬਾਕੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਉਹਨਾਂ ਵੱਲੋਂ ਵੀ ਕਾਫੀ ਸਾਨੂੰ ਬਹੁਤ ਮਦਦ ਮਿਲੀ। ਡਾਕਟਰ ਕਰਨਵੀਰ ਸਿੰਘ ਨੇ ਉੱਥੇ, ਉਹਨਾਂ ਨੇ ਸਾਡੇ ਨਾਲ ਕਾਫੀ ਵਾਰ ਇੱਥੇ ਆ ਕੇ ਸਾਡੇ ਨਾਲ ਤੇ ਸਾਨੂੰ ਇਹਦੇ ਬਾਰੇ ਗਾਈਡ ਕੀਤਾ ਜੀ। ਪਹਿਲੇ ਸਾਲ ਲਗਾਉਣੀ ਹੈ, ਫਿਰ ਇਹਨੂੰ ਆਪਾਂ ਜਦੋਂ ਫਸਲ ਕੱਟੀ ਜਾਣੀ ਹੈ ਤੇ ਨਾਲ ਇੱਕ ਪੌਦਾ ਹੋਰ ਰੱਖਿਆ ਗਿਆ ਹੈ ਅਗਲੇ ਸਾਲ ਵਾਸਤੇ। ਇਸ ਤਰ੍ਹਾਂ ਅਗਲੇ ਸਾਲ ਫਿਰ ਇੱਕ ਪੌਦਾ ਰੱਖਣਾ, ਜਿਹੜਾ ਹੁਣ ਉਹਨੇ ਫਸਲ ਦੇ ਦਿੱਤੀ ਹੈ, ਐਤਕੀ ਫਸਲ ਕੱਟੀ ਜਾਣੀ ਤੇ ਨਾਲ ਪੌਦਾ ਤਿਆਰ ਹੋ ਜਾਣਾ। 3 ਸਾਲ, 4 ਸਾਲ ਚੱਲਦੀ ਫਸਲ, ਲਗਾਉਣੀ ਇੱਕ ਵਾਰੀ ਪੈਂਦੀ ਹੈ। ਕਰਦੇ ਸੀ ਸਾਨੂੰ ਕਿ ਤੁਸੀਂ ਕਿਹੜੇ ਪਾਸੇ ਪੈ ਗਏ ਹੋ, ਇਹ ਕੇਲਾ ਹੁੰਦਾ ਨਹੀਂ ਇੱਥੇ, ਇਹ ਕੇਲਾ ਉੱਧਰ ਹੀ ਹੁੰਦਾ ਜਿੱਧਰ ਗਰਮੀ ਜਾਂਦੀ ਹੈ, ਇੱਥੇ ਸਰਦੀਆਂ 'ਚ। ਤੇ ਸਰਦੀ 'ਚ ਵਾਕਈ ਇਹਨੂੰ ਦਿੱਕਤ ਆਉਂਦੀ ਹੈ 2-3 ਮਹੀਨੇ, ਤੇ ਪਰ ਇਹ ਦੂਸਰੀਆਂ ਸਟੇਟਾਂ 'ਚ 9 ਮਹੀਨੇ ਬਾਅਦ ਫਸਲ ਦੇ ਜਾਂਦੀ ਹੈ, ਫਲ ਦੇ ਜਾਂਦਾ। ਤੇ ਸਾਡੇ ਇੱਥੇ 12-13 ਮਹੀਨੇ ਵਿੱਚ ਫਲ ਦਿੰਦਾ ਹੈ। ਉਹ 3 ਮਹੀਨੇ ਵਿੱਚੋਂ ਕੱਢੇ ਜਾਂਦੇ ਆ ਸਰਦੀ ਵਾਲੇ। ਪੰਜਾਬ ਦੇ ਵਿੱਚ ਹਰ ਮਹੀਨੇ 25 ਤੋਂ 30 ਹਜ਼ਾਰ ਕੁਇੰਟਲ ਕੇਲਾ ਵਿਕਦਾ ਸਾਡੇ ਪੰਜਾਬ 'ਚ ਹਰ ਮਹੀਨੇ। ਤੇ ਇੱਥੇ ਖੇਤੀ ਕੋਈ ਨਹੀਂ ਹੈਗੀ, ਤੇ ਜੇ ਬਾਹਰੋਂ ਲਿਆ ਕੇ ਲੋਕੀ ਵੇਚਦੇ ਤੇ ਸਾਡੇ ਕੋਲ ਹੀ ਲੈ ਕੇ ਵੇਚਣਗੇ, ਸਾਨੂੰ ਮਾਰਕੀਟ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਮਤਲਬ ਸਾਡੇ 12 ਮਹੀਨੇ ਨਹੀਂ ਚੱਲੂਗੀ, ਸਾਡੇ ਅਕਤੂਬਰ, ਨਵੰਬਰ ਤੇ ਅੱਧ ਦਸੰਬਰ ਤੱਕ ਇਹਦਾ ਫਲ ਲੱਥ ਜਾਏਗਾ। ਤੇ ਉਦੋਂ ਫਸਲ ਦੀ ਰੇਟ ਵੀ ਕਾਫੀ ਹੁੰਦਾ, ਕਿਉਂਕਿ ਉਦੋਂ ਤਿਉਹਾਰ ਹੁੰਦੇ ਨੇ ਕਾਫੀ, ਜਿਸ ਤਰ੍ਹਾਂ ਦੀਵਾਲੀ ਆ ਗਈ, ਹੋਰ ਦੁਸਹਿਰਾ ਆ ਗਿਆ, ਉਦੋਂ ਫਲ ਇਹ ਲੱਥਣਾ ਹੈ ਤੇ ਉਦੋਂ ਰੇਟ ਰੂਟ ਕਾਫੀ ਹੋ ਜਾਂਦੇ ਆ। ਤੇ ਬਾਕੀ ਸਟੇਟਾਂ ਵਿੱਚ ਉਦੋਂ ਜਿਹੜਾ ਫਲ ਘੱਟ ਲੱਥਦਾ ਹੈ, ਤੇ ਜੇ ਪੰਜਾਬ ਵਿੱਚ ਖੇਤੀ ਕੀਤੀ ਜਾਏ ਤੇ ਉਹਨਾਂ ਮਹੀਨਿਆਂ ਵਿੱਚ ਚੰਗੇ ਪੈਸੇ ਵੱਟੇ ਜਾ ਸਕਦੇ ਆ।